ਇਸੇ ਕਰਕੇ ਬਾਬੇ ਆਪਾਂ ਨਾ 80 ਤੇ ਆਉਣਾ ਪ੍ਰੈਫਰ ਕਰਦੇ ਆ। ਪੱਧਰਾ ਰੂਟ ਆ, ਨਬਰਾਸਕਾ ਦੇ ਵਿੱਚ ਆ। ਆ ਸਾਈਡ ਤੇ ਮੱਕੀ ਹੋਈ ਉਹ ਇੱਧਰਲੇ ਪਾਸੇ, ਤੇ ਕੋਈ ਹਿੱਲ ਨਹੀਂ, ਕੋਈ ਮੋੜ ਨਹੀਂ, ਕੋਈ ਘੇੜ ਨਹੀਂ, ਬਸ ਸਿੱਧਾ ਸਿੱਧਾ ਰੂਟ ਆ, ਦੱਬੀ ਚਲੋ। 450 ਮੀਲਾਂ ਬਸ ਕਹਿੰਦੇ ਹੁੰਦੇ ਕੰਨ 'ਚ ਉਂਗਲੀ ਪਾ ਕੇ ਬੈਠੇ ਰਹੋ, ਚੱਕਰ ਵਾਲੀ ਗੱਲ ਏ ਕੋਈ ਨਹੀਂ। ਉੱਧਰ 40 ਤੇ ਜਾਣਾ ਬਾਈ ਆਪਾਂ ਤਾਂ ਹੀ ਨਹੀਂ ਪ੍ਰੈਫਰ ਕਰਦੇ, ਕਿਉਂਕਿ ਉੱਥੇ ਯਾਰ ਇੱਕ ਤਾਂ ਐਰੀਜ਼ੋਨਾ 'ਚ ਰੋਡ ਬਹੁਤ ਟੁੱਟਾ ਆ ਹਨਾ, ਫਾੜ ਫਾੜ ਦਾ ਉੱਥੇ ਟਰੱਕ ਵੱਜਦਾ ਆ। ਠੀਕ ਆ, ਹਰੇਕ ਪਾਸੇ ਜਿੱਦਾਂ ਜਿੱਦਾਂ ਜਿਹਨੂੰ ਸੂਤ ਲੱਗਦਾ ਅਗਲਾ ਉੱਧਰ ਤੁਰਿਆ ਫਿਰਦਾ। ਵੀ ਚੱਲ ਕਈ ਵਾਰੀ ਰੂਟ ਉਹ ਬਣਦਾ ਜਾਣਾ ਪੈਂਦਾ, ਪਰ 80 ਨਾਲ ਦਾ ਰੂਟ ਸ਼ਾਹੀ ਹੈ ਨਹੀਂ ਕੋਈ ਵੀ। ਪੂਰੇ ਨਜ਼ਾਰੇ ਆ। ਦੇਖ ਲੈ ਇੱਧਰਲੇ ਪਾਸੇ ਮੱਕੀ ਹੋਈ ਹੋਆ। ਨਬਰਾਸਕਾ ਦੇ ਵਿੱਚ 442 ਐਗਜ਼ਿਟ ਤੇ ਆ ਗਏ ਆ ਤੇ ਸੌਰੀ 342 ਤੇ ਆ ਗਏ ਆ, 100 ਮੀਲ ਰਹਿ ਗਈ ਆ, 450 ਮੀਲਾਂ। ਮੂਹਰੇ ਆਇਓਵਾ 'ਚ ਵੜ ਜਾਣਾ ਆ। ਬਸ ਸਕੇਲਾਂ ਸਕੂਲਾਂ ਅੱਜ ਬੰਦ ਆ, ਵੀਕਐਂਡ ਹੈਗਾ, ਕੋਈ ਚੱਕਰ ਵੱਕਰ ਵਾਲੀ ਗੱਲ ਨਹੀਂ, ਬਸ ਦੱਬੀ ਜਾਣੀ ਕਿੱਲੀ। ਆਪਾਂ ਵਿਸਕਾਂਸਨ ਜਾਣਾ ਆ, ਵਿਸਕਾਂਸਨ ਜਾ ਕੇ ਸਵੇਰੇ ਲਾਹੁਣਾ 6 ਵਜੇ ਲੋਡ। 6 ਵਜੇ ਫਿਰ ਲੋਡ ਲਾਹ ਕੇ ਤਾਂ ਫਿਰ ਅਗਲਾ ਲੋਡ ਕੱਲ੍ਹ ਨੂੰ ਦੇਖਾਂਗੇ, ਕਿਉਂਕਿ ਆਹ ਤਾਂ ਛੁੱਟੀਆਂ ਸੀਗੀਆਂ ਦੋ ਸੈਟਰਡੇ ਸੰਡੇ ਦੀਆਂ, ਉਦੋਂ ਫਿਰ ਬਰੋਕਰ ਬਰੂਕਰ ਕੋਈ ਹੁੰਦਾ ਨਹੀਂ, ਬੰਦ ਹੁੰਦਾ ਸਾਰਾ ਕੁਛ ਹਨਾ। ਨਾਲੇ ਲਾਹ ਕੇ ਮੈਂ ਬਾਅਦ ਚੋਂ ਦੇਖਦਾ ਹੁੰਦਾ ਲੋਡ, ਕਈ ਵਾਰੀ ਲਾਹੁਣ ਨੂੰ ਟਾਈਮ ਟੂਮ ਲੱਗ ਜਾਂਦਾ। ਫੇਰ ਜਿਹੜਾ ਮੂਹਰੇ ਬੁੱਕ ਕੀਤਾ ਹੁੰਦਾ ਬਰੋਕਰ ਫਿਰ ਤਿੰਨ ਪੰਜ ਬਹੁਤ ਕਰਦਾ ਹਨਾ। ਤਾਂ ਕਰਕੇ ਆ ਵੀ ਆਪਾਂ ਹੁਣ ਰਾਤ ਨੂੰ ਪਹੁੰਚ ਜਾਣਾ 10-11 ਵਜੇ California, 9 ਵਜੇ ਹੋਣੇ ਆ। ਸਵੇਰੇ 6 ਵਜੇ ਲਾਹੁਣਾ। ਇੱਕ ਇਹ ਬਹੁਤ ਪੰਗਾ ਬਾਈ ਇੱਧਰ ਵੀ ਆਈ ਹੁਣ California ਰਹਿੰਦੇ ਆ, ਉਸ ਹਿਸਾਬ ਨਾਲ ਸੌਂਦੇ ਉੱਠਦੇ ਆ ਹਨਾ। ਹੁਣ ਇੱਧਰ ਸਵੇਰੇ 6 ਵਜੇ ਉੱਠਣਾ ਤੇ California ਉਦੋਂ 4 ਵਜੇ ਹੋਣੇ ਆ, ਤੇ 2 ਘੰਟਿਆਂ ਦਾ ਫਰਕ ਆ। ਤਾਂ ਕਰਕੇ ਜਦ ਉੱਠਣਾ ਆ ਤਾਂ ਸਮਝ ਲਓ ਹਾਲੇ ਅੱਧੇ ਨੀਂਦ 'ਚ ਹੋਣਾ California ਦੇ ਹਿਸਾਬ ਨਾਲ। ਪੂਰਾ ਪੱਧਰਾ ਰੋਡ ਪਿਆ ਬਾਈ।
ਨਬਰਾਸਕਾ ਮੁੱਕ ਗਈ ਤੇ ਆਇਓਵਾ ਦੇ ਵਿੱਚ ਵੜ ਗਏ ਆ। ਪਤਾ ਨਹੀਂ ਆਈਵਾ ਕਹਿੰਦੇ ਨਹੀਂ ਆਇਓਵਾ ਕਹਿੰਦੇ ਆ, ਜਿੱਦਾਂ ਜਿੱਦਾਂ ਜਿਹਨੂੰ ਲੱਗਦਾ ਸਹੀ ਅਗਲਾ ਬੋਲੀ ਜਾਂਦਾ। ਇਹ ਵੀ ਹੈਗਾ ਪੱਧਰਾ ਹੀ ਆ, ਪਰ ਇਹਦੇ ਵਿੱਚ ਬੱਬੇ ਮਾੜੀਆਂ ਮਾੜੀਆਂ ਤਾਂ ਚੁੱਭੀਆਂ ਵੱਜੀ ਜਾਣੀਆਂ। ਜੇ ਤਾਂ ਆਪਾਂ ਤੋਂ ਹੋਵੇ ਭਾਰ 80,000 ਗ੍ਰੋਸ, ਫੇਰ ਤਾਂ ਟਰੱਕ ਆਪਣਾ ਮੰਨਦਾ ਨਹੀਂ, ਕਿਉਂਕਿ ਆਪਾਂ ਤੋਂ ਹਾਰਸ ਪਾਵਰ ਵੱਡੀ ਆ ਹਨਾ। ਤੇ ਹੁਣ ਆਪਾਂ ਤੋਂ ਹੈਗਾ ਇਸ ਵੇਲੇ ਜਿਹੜਾ ਆਪਾਂ ਲੋਡ ਚੱਕਿਆ ਹੈ 90-95 ਹਜ਼ਾਰ ਭਾਰ ਆ। ਇਹਦੇ ਵਿੱਚ ਫਿਰ ਥੋੜਾ ਟਰੱਕ ਨੂੰ ਗੇਅਰ ਥੱਲੇ ਦੇਣਾ ਪੈਂਦਾ। ਏਦਾਂ ਚੁੱਭੀਆਂ ਆਈਆਂ ਆ, ਚੜ੍ਹ ਗਏ ਉੱਤਰ ਗਏ, ਚੜ੍ਹ ਗਏ ਉੱਤਰ ਗਏ ਹਨਾ। ਪਰ ਚੱਕਰ ਇਹ ਆ ਉਸਤਾਦ, ਇੱਥੇ ਰਸ਼ ਬਹੁਤ ਹੁੰਦਾ। ਜਿੱਦਾਂ ਰੋਡ ਤੇ ਕੋਈ ਵੀ ਏਦਾਂ ਵਹੀਕਲ ਖੜਾ ਆ ਹਨਾ, ਤੇ ਆਪਾਂ ਨੂੰ ਲੇਨ ਚੇਂਜ ਕਰਨੀ ਪੈਣੀ ਆ, ਭਾਵੇਂ ਟਰੱਕ ਹੋਵੇ ਭਾਵੇਂ ਗੱਡੀ ਹੋਵੇ। ਜੇ ਸਾਈਡ ਤੇ ਕੋਈ ਸ਼ੋਲਡਰ ਤੇ ਖੜਾ ਆ, ਲੇਨ ਚੇਂਜ ਕਰਕੇ ਆਪਾਂ ਨੂੰ ਲੈਫਟ ਲੇਨ 'ਚ ਜਾਣਾ ਪੈਂਦਾ ਵੀ ਚੱਲ ਉਹਨੂੰ ਥਾਂ ਮਿਲ ਜਾਂਦਾ ਵੀ ਅਗਲਾ ਜੋ ਵੀ ਆਪਣਾ ਕੰਮ ਕਰਦਾ। ਲੇਨ ਚੇਂਜ ਆਪਾਂ ਤਾਂ ਕਰੀਦੀ ਆ ਵੀ ਚੱਲ ਜੇ ਅਗਲਾ ਰੋਡ ਤੇ ਖੜਾ ਆ ਕੋਈ, ਹਾਂ ਵੀ ਸੇਫਟੀ ਰੀਜ਼ਨ ਕਰਕੇ ਹਨਾ, ਵੀ ਡਰ ਡੁਰ ਜਾਊਗਾ ਜਾਂ ਹਵਾ ਬਹੁਤ ਵੱਜਦੀ ਆ ਹਨਾ। ਪਰ ਚੱਕਰ ਇਹ ਆ ਬਾਈ, ਦੇਖ ਲਓ ਰੋਡ ਮੂਹਰਿਓਂ ਵੀ ਤੇ ਇਧਰੋਂ ਵੀ ਭਰਿਆ ਹੀ ਜਾਂਦਾ। ਸੰਡੇ ਨੂੰ ਵੀ ਇਹ ਆਹ ਹਾਲ ਆ, ਵੀਕਡੇ ਦੇ ਵਿੱਚ ਤਾਂ ਇਹ ਫੁੱਲ ਬਿਜੀ ਹੁੰਦਾ ਰੋਡ। I-80 ਤੇ ਆ, ਆਈਵਾ ਦੇ ਵਿੱਚ ਵੜ ਗਏ ਆ, ਬਸ ਆ ਚੁੱਭੀਆਂ ਜਿਹੀਆਂ ਵੱਜੀ ਜਾਣੀਆਂ ਹੁਣ। ਮਾੜਾ ਮਾੜਾ ਟਰੱਕ ਜਿੱਦਾਂ ਮਰੀ ਜਾਣਾ, 70 ਉਤਰਾਂ ਤੋਂ ਥੱਲੇ ਆਈ ਜਾਣਾ, 65 ਪੂੰਠਾਂ ਤੇ 60 ਸੁੱਠਾਂ ਤੇ ਚੜ੍ਹੀ ਜਾਣਾ ਆ। ਇਦਾਂ ਹੀ ਆ, ਕਦੀ ਇੱਕ ਗੇਅਰ ਥੱਲੇ, ਕਦੀ ਇੱਕ ਗੇਅਰ ਲਾ ਲਿਆ। ਰੈਸਟ ਏਰੀਆ ਕੱਢਣ ਲੱਗੇ ਸੀਗੇ, ਉਹ ਮੂਹਰੇ ਆਪਣਾ ਦੂਜਾ ਚੋਬਰ ਜਾਂਦਾ ਆ। ਵਾਸ਼ਰੂਮ ਵੂਸ਼ਰੂਮ ਆ ਗਿਆ ਹੋਣਾ, ਸਵੇਰ ਦੀਆਂ ਚਾਹਾਂ ਚੂਹਾਂ ਪੀਤੀਆਂ ਆ। ਇਹ ਥਾਂ ਥਾਂ ਬਣੇ ਹੁੰਦੇ ਆ ਇੱਥੇ, ਇੱਕ ਪਾਸੇ ਟਰੱਕਾਂ ਦੀ ਪਾਰਕ ਆ, ਇੱਕ ਪਾਸੇ ਕਾਰਾਂ ਦੀ ਪਾਰਕ ਆ। ਟਰੱਕਾਂ ਵਾਲੀ ਪਾਰਕ ਦੇ ਵਿੱਚ ਆਪਾਂ ਲਾ ਲੈਣਾ ਆ। ਤੇ ਇੱਥੇ ਵਧੀਆ ਜਿੱਦਾਂ ਵਾਸ਼ਰੂਮ ਵੂਸ਼ਰੂਮ, ਇੱਥੇ ਅੰਦਰ ਵਾਈਂਡਰ ਮਸ਼ੀਨਾਂ ਜਿਹੀਆਂ ਵੀ ਹੁੰਦੀਆਂ, ਜੇ ਕਿਸੇ ਨੇ ਸੋਡਾ ਸੂਡਾ ਲੈਣਾ ਮਾੜਾ ਮੋਟਾ। ਵੀ ਆਹ ਚੋਬਰ ਸਾਰੇ ਆ ਤੇ ਲਾ ਕੇ ਇਦਾਂ ਲਾਈਨ ਦੇ ਵਿੱਚ ਖੜੇ ਆ। ਬਾਈ ਇਹ ਆ ਇੱਥੇ ਦੀ ਸਿਫਤ ਦੇਖ ਲੈ, ਕਿਸੇ ਨੇ ਵੀ ਲਾਈਨ ਚੋਂ ਬਾਹਰ ਨਹੀਂ ਟਰੱਕ ਲਾਉਣਾ, ਸਾਰੇ ਬੰਦਿਆਂ ਨੇ ਲੇਨ ਦੇ ਵਿੱਚੇ ਹੀ ਲਾਉਣਾ। ਥੱਲੇ ਪਾਰਕਿੰਗ ਦੀਆਂ ਲਾਈਨਾਂ ਵੱਜੀਆਂ ਆ, ਸਾਰਿਆਂ ਨੇ ਇੱਥੇ ਲਾ ਲਾ ਖੜੀ ਜਾਣਾ। ਆਪਾਂ ਨੂੰ ਹੁਣ ਦੇਖਣਾ ਪੈਣਾ ਵੀ ਆਪਾਂ ਕਿੱਥੇ ਲਾਈਏ, ਕਿਉਂਕਿ ਆਪਣਾ ਵੀ ਟ੍ਰੇਲਰ ਥੋੜਾ ਹੈਗਾ ਵੱਡਾ ਹਨਾ, ਤੇ ਥਾਂ ਥੋੜਾ ਜ਼ਿਆਦਾ ਚਾਹੀਦਾ ਇਹਨੂੰ ਮੁੜਨੇ ਨੂੰ। ਇੱਕ ਇਹਦੇ ਐਕਸਲ ਮਗਰ ਹੁੰਦੇ ਆ। ਆ ਇੱਧਰ ਰੈਸਟ ਏਰੀਆ ਆ ਵੀ ਤੁਸੀਂ ਜੇ ਕੋਈ ਖਾਣਾ ਪੀਣਾ ਵੀ ਆ, ਬਹਿ ਕੇ ਇੱਥੇ ਬਣਾ ਸਕਦੇ ਆ, ਸਲੀਪ ਵੀ ਪਾ ਸਕਦੇ ਆ ਓਵਰਨਾਈਟ। ਉਹ ਆਪਣਾ ਚੋਬਰ ਉੱਧਰ। ਲੈ ਬਾਈ, ਉੱਥੇ ਲਾਉਂਦੇ ਆ ਮੂਹਰੇ। ਆਹ ਵਾਲਾ ਕੰਮ ਆਪਾਂ ਨੂੰ ਸੂਤ ਰਹਿਣਾ, ਕਿਉਂਕਿ ਉਹ ਮੂਹਰਲਾ ਟਰੱਕ ਹੈ ਜਿਹੜਾ ਉਹ ਉੱਧਰਲੇ ਪਾਸੇ, ਉਹ ਅੱਗੇ ਨੂੰ ਲੱਗਾ ਆ ਤੇ ਆਪਣਾ ਟਰੱਕ ਇੱਥੇ ਆ, ਇਹਨੂੰ ਪ੍ਰੋਪਰ ਵੜ ਜਾਣਾ ਆ। ਆਹ ਕੰਮ ਸੂਤਰ ਆ, ਕਿਉਂਕਿ ਮਗਰ ਦੇਖਣਾ ਪੈਂਦਾ, ਹਾਂ ਵੀ ਆਪਾਂ ਤੋਂ ਹੈਗਾ ਟ੍ਰੇਲਰ ਲੌਂਗ, ਲੰਮਾ, ਮਤਲਬ ਇਹਦੇ ਐਕਸਲ ਮਗਰ ਆ, ਹੈ ਤਾਂ 53 ਫੁੱਟ ਹੀ ਆ, ਵੀ ਐਕਸਲ ਐ ਇਹਨੂੰ ਐਂਡ ਤੇ ਲੱਗੇ ਹੋ ਆ, ਤਾਂ ਕਰਕੇ ਬਾਈ ਫਿਰ ਥੋੜਾ ਔਖਾ ਹੋ ਜਾਂਦਾ। ਆਪਣੇ ਵਾਲਾ ਟਰੱਕ ਵੀ ਹੈ ਜਿਹੜਾ ਇਹ ਵੀ ਮੁੜਦਾ ਮੁੜਦਾ ਹੀ ਮੁੜਨਾ ਜਿੱਦਾਂ। ਆ ਜਿੱਦਾਂ ਜਨਤਾ ਇੱਧਰ ਲਾ ਕੇ ਸੁੱਤੀ ਪਈ ਆ। ਇਹ ਮੋਸਟਲੀ ਹੁੰਦੇ ਵੀ ਇਦਾਂ ਹੀ ਆ, ਜਿੱਦਾਂ ਹੁਣ ਆ ਇੱਧਰਲੇ ਪਾਸੇ ਆ, ਉਹ ਬਾਬੇ ਸਾਹਮਣੇ ਵੀ ਹੈਗਾ, ਇਹ ਦੋਨੇ ਪਾਸੇ ਹੋਣਾ। ਉਹ ਉਧਰੋਂ ਆਉਣ ਵਾਲਿਆਂ ਲਈ ਆ, ਆਹ ਆਪਾਂ ਲਈ ਆ। ਜਿੱਦਾਂ ਈਸਟ ਵੈਸਟ ਦੋਨਾਂ ਪਾਸੇ, ਨਾਰਥ ਸਾਊਥ ਦੋਨੇ ਬਾਉਂਡ ਤੇ ਹੋਣਾ ਹੀ ਹੋਣਾ ਇਹ। ਜੂਠਾ ਨਹੀਂ ਬਾਬਾ ਪੀਂਦਾ ਕਿਸੇ ਦਾ।
ਇਹ ਚੱਕਰ ਹੈ।
ਪਹਿਲਾਂ ਵੀ ਮੋੜ ਦਿਓ ਜੇ ਨਹੀਂ।
ਹੈਂ?
ਪਹਿਲਾਂ ਵੀ ਮੋੜ ਦਿਓ।
ਪਹਿਲਾਂ ਉਹ ਤਾਂ ਖਾਲੀ ਹੋ ਗਿਆ।
ਉਹ ਵੀ ਸੁੱਕਾ ਹੀ ਸੀਗਾ ਮੇਰਾ, ਉਹ ਮੋੜ ਦਿਓ।
ਮੋੜਦੇ ਆ, ਚੱਲ ਲਿਆ, ਉਹ ਫੜਾ ਮਗੇ ਟਰੱਕ ਆ ਗਿਆ। ਗਰਮੇ ਚੱਲੂ ਬਾਬਾ, ਗਰਮੇ, ਚੱਕਰ ਕੋਈ ਨਹੀਂ। ਲਓ ਜੀ ਬਾਈ, ਬਸ ਬਹੁਤ ਹੈ ਇੱਕ। ਨਾ ਨਾ, ਬਹੁਤ ਹੈ। ਇੱਕ ਮਿੰਟ ਇੱਥੇ ਰੁਕੀਂ, ਮੈਂ ਮਾੜੀਆਂ ਚੇਨਾਂ ਦੇਖ ਲਵਾਂ। ਬਾਅਦ ਚ ਦੇ ਲੈ, ਬਾਅਦ ਚ ਰੋਕ ਲੈਣਾ। ਚੇਨਾਂ ਦੇਖ ਲਵਾਂ ਮਾੜੀਆਂ ਮੈਂ। ਮੈਂ ਕਿਹਾ ਚੱਲ ਭੱਜ ਕੇ ਨਾਲੇ ਚੇਨਾਂ ਦੇਖ ਲੈਂਦੇ, ਰੁਕੇ ਤਾਂ ਹੈਗੇ ਆ ਆਪਾਂ। ਇਹ ਆਪਣਾ ਚੋਬਰ ਦੂਜਾ ਹੈ, ਰੀਪਰ ਦਾ ਕਰਦਾ ਹੈ, ਰੀਪਰ ਲੈ ਕੇ ਚੱਲਾ ਹੈ ਸੰਧੂ ਸਾਹਿਬ। ਚੇਨਾਂ ਚੂਨਾਂ ਦਾ ਸਿੱਟੇ ਹੀ ਆ ਬਾਈ, ਆਪਾਂ ਪਾਈ ਦੀਆਂ ਉਸ ਹਿਸਾਬ ਨਾਲ ਆ ਵੀ ਢਿੱਲੀ ਹੋਣ ਦਾ ਕੋਈ ਚਾਂਸ ਹੀ ਨਹੀਂ। ਪੂਰੀਆਂ ਐ ਨੂੰ ਪੈਪ ਜੇ ਨਾ ਰੈਚੜ ਨਾਲ ਪ੍ਰੋਪਰ ਕੱਸ ਦੇਈ ਦੀਆਂ। ਇਹਨਾਂ ਦਾ ਓਕੇ ਦੀ ਰਿਪੋਰਟ ਆ। ਬਸ ਹੁਣ ਚੱਲੀਏ ਬਾਈ, ਨਿਕਲੀਏ ਰੈਸਟ ਏਰੀਏ ਚੋਂ। ਉਹਨੇ ਵਾਸ਼ਰੂਮ ਜਾਣਾ ਸੀ, ਜਾ ਆਇਆ ਭੱਜ ਕੇ, ਆਪਾਂ ਤਾਂ ਹਾਲੇ ਓਕੇ ਹੀ ਆ। ਕੋਚ ਸਾਹਿਬ, ਸਾਫ਼ ਕਰ ਲੈ। ਮੈਂ ਕਿਹਾ ਕਰ ਲੈ ਸਾਫ਼ ਸ਼ੀਸ਼ੇ।
ਬਿਲਕੁਲ।
ਚਮਕਾ ਲਈਆਂ ਲਾਈਟਾਂ?
ਆਤਮ ਹੱਤਿਆ ਬਹੁਤ ਕਰ ਲਈ ਜਾਨਵਰਾਂ ਨੇ।
ਹੈ ਉਹਦਾ ਆਤਮ ਹੱਤਿਆ ਹੀ ਹੈ ਜਾਨਵਰਾਂ ਦੀ, ਆਪਣੇ ਆਪ ਵੱਜਦੇ ਆ, ਮਰਦੇ ਵਿਚਾਰੇ ਫਿਰ। ਕੀ ਕਰੇ ਹੁਣ, ਉਹਨਾਂ ਦੀ ਜ਼ਿੰਦਗੀ ਹੁੰਦੀ ਆ। ਜਾਨਵਰ ਕਰਦੇ ਉਹਦਾ ਆਤਮ ਹੱਤਿਆ ਹੀ ਆ। ਦੇਖ ਲਓ ਕਿੰਨੇ ਵੱਜੇ ਵਾ ਬਾਬਿਓ। ਲਾਈਟਾਂ ਕਰ ਦਈਏ ਚੰਗੀ ਤਰ੍ਹਾਂ ਸਾਫ਼। ਤੇ ਪਹਿਲਾਂ ਉਹ ਮਾਰਤਾ ਸੀ ਕਿ ਉਹ ਸੋਪ ਜਿਹਾ, ਉਹ ਸਾਹਿਬ ਹੁਣੀ ਤਾਂ ਕਰਕੇ ਅੱਗੇ ਕੱਢਦਾ ਹੈ ਟਰੱਕ। ਤੇ ਆਪਾਂ ਵੀ ਲਾਈਟਾਂ ਲੂਟਾਂ ਕਰਤੀਆਂ ਸਾਫ਼ ਬਾਈ, ਉਹ ਵੀ ਨਾਲ ਨਾਲ ਹੀ ਤੁਰਿਆ ਆ। ਆਪਾਂ ਬੱਬੇ ਹਮੇਸ਼ਾ ਏਦਾਂ ਕਰੀਦਾ, ਤੇਲ ਪਵਾ ਕੇ ਜਾਂ ਏਦਾਂ ਸ਼ੀਸ਼ੇ ਸ਼ੂਸ਼ੇ ਸਾਫ਼ ਕਰਕੇ ਹਨਾ, ਟਰੱਕ ਮੂਹਰੇ ਕੱਢ ਦਈਦਾ। ਮੂਹਰੇ ਕੱਢਣ ਦਾ ਮਤਲਬ ਹੈ, ਚੱਲ ਹੁਣ ਆਪਾਂ ਅੰਦਰ ਨੂੰ ਜਾਣਾ ਵਾਸ਼ਰੂਮ ਵੂਸ਼ਰੂਮ ਕਰਨ, ਕਿ ਕਿਸੇ ਨੇ ਹੋਰ ਤੇਲ ਤੂਲ ਪਵਾਉਣਾ ਜਾਂ ਸ਼ੀਸ਼ੇ ਸਾਫ਼ ਕਰਨੇ ਆ, ਵੀ ਅਗਲਾ ਆਪਣੇ ਕਰ ਲਊਗਾ ਆ ਕੇ। ਐਵੇਂ ਪੰਪਾਂ ਚਲਾ ਕੇ ਉੱਥੇ ਮਗਰ ਖੜੇ ਰਹੀਏ ਤਾਂ ਫੇਰ ਕੋਈ ਬਾਹਲੀ ਸੈਂਸ ਨਹੀਂ ਬਣਦੀ, ਪਿਛਲਾ ਬੰਦਾ ਬੋਦਰ ਹੁੰਦਾ। ਤਾਂ ਕਰਕੇ ਆਪਾਂ ਮੂਹਰੇ ਟਰੱਕ ਕੱਢ ਕੇ ਤੇ ਖੜਾ ਕਰ ਦੇਣਾ। ਹੁਣ ਚੱਲਦੇ ਆਂ ਅੰਦਰ ਨੂੰ, ਜਾ ਕੇ ਰੈੱਡ ਬੁੱਲ ਚੱਕਣੀ ਆ, ਰੈੱਡ ਬੁੱਲ ਚੱਕ ਕੇ ਤਾਂ ਨਿਕਲਦੇ ਆ। ਚਲੋ ਕੋਚ ਸਾਹਿਬ, ਚਲੀਏ। ਓ ਯਾਰ, ਉਹ ਲੱਭ ਦੇ ਮੇਰੇ ਪੈਰ, ਉਹ ਚੱਪਲ 'ਚ ਪਿਆ ਮੇਖ ਲੱਗੀ ਹੋਆ। ਚੱਪਲ 'ਚ ਕਿੱਲ ਲੱਗੀ ਹੋਆ, ਜਦੋਂ ਪੈਰ ਥੱਲੇ ਵੱਟੀ ਬੁੱਟੀ ਆ ਜਾਂਦੀ, ਸਾਲੀ ਕਿੱਲ ਚੁੱਭਦੀ ਆ, ਲੱਭਦੀ ਹੈ ਨਹੀਂ ਕਿੱਥੇ ਆ। ਹੁਣ ਮੇਨ ਕੋਚ ਸਾਹਿਬ ਨੂੰ ਦਿੱਤੀ ਆ ਬਾਈ, ਇੱਥੇ ਗਈ ਸਾਲੀ ਕਿਤੇ, ਇੱਥੋਂ ਕੋਈ ਚੁੱਭਦੀ ਯਾਰ।
ਬਾਈ, ਇੱਕ ਤਾਂ ਹੁਣ ਬੋਲਣੀ
ਹੈਗੀ ਆ। ਆਪੇ ਚੁੱਭੀ ਸੀ।
ਤਿੱਖੀ ਬਹੁਤ ਆ, ਕਦੇ ਜੇ ਉਹ ਚ ਨਾ ਲਵਾ ਲੈ ਹੱਥ ਉੱਤੇ ਹੈਗੀ ਆ। ਆ ਦੇ, ਆ ਦੇ ਬਾਬਾ, ਵਧਾਈਆਂ ਹੋ ਗਈਆਂ।
ਤੇ ਅਦੜੀ ਆ।
ਚੱਬਦੀ ਆ ਇਹਨੂੰ ਥੱਲਿਓਂ ਦੱਬ ਅੰਦਰ ਨੂੰ, ਅੰਦਰ ਦੇਖ ਤਾਂ ਉਹਦੀ ਪੇਚ ਕੱਸ ਨਾ ਕੱਢ ਦੇ। ਉਹ ਰਹਿਣ ਦੇ ਹਾਲਾ, ਮਗਰ ਕਹਿਣਾ ਦੇਸੀ ਦੇ ਕੀ ਕਰਦੇ ਭਰਾਵਾ। ਹੁਣ ਮੇਖ ਤਾਂ ਕੱਢਣੀ ਆ, ਹੁਣ ਕਰਨਾ ਕਰਾਉਣਾ ਕੀ ਆ। ਆ ਦੇ, ਆ ਦੇ, ਆ ਦੇ, ਆ ਦੇ। ਪਲਾਸ ਹੈਗਾ ਤਾਂ ਪਲਾਸ ਨਾ ਖਿੱਚ ਲਾ। ਆ ਦੇ, ਇੰਨਾ ਖਿੱਚ ਹੋਣੀ ਬਾਬਾ। ਚੰਗਾ ਤਗੜਾ ਮਿਸ਼ਨ ਤੂੰ ਕਰ ਦੇਣਾ ਸਕਸੈਸ।
ਲਓ ਬਈ,
ਓਏ ਮੇਖ ਨਹੀਂ ਸੀ, ਕੰਡਾ ਸੀ।
ਕੰਡਾ ਆਇਆ।
ਹਾਂ, ਪੈਰ ਤੇ ਬਹੁਤ ਚੁੱਭਦਾ ਸੀ ਇਹਦਾ।
ਇਹ ਪੈਂਚਰਾਂ ਦਾ ਕੰਮ ਸੀ ਭਾਜੀ ਆਪਣਾ।
ਮੇਰਾ ਪੈਰ ਹੀ ਤਕੜਾ ਸੀ ਬਾਬਾ, ਜਿਹੜਾ ਸਹੀ ਗਿਆ। ਉਹ ਵਿਚਾਰੇ ਤੁਰ ਕੇ ਹੋ ਗਏ।
ਆਰਮੀ ਦੀ ਬੱਲੇ ਬੱਲੇ ਆ, ਜੰਗ ਲੱਗਣ ਦੇ ਪੂਰੇ ਸਾਰੇ ਆ। ਸੋ ਆਪਾਂ ਤੁਹਾਨੂੰ ਆਹ ਦੇ ਦਈਏ ਗੱਡੀ,
ਆਹੋ, US tank ਆ ਹਨਾ ਇਹ, ਆਪਾਂ ਚੱਕਿਆ ਵੀ ਹੈਗਾ।
ਇਹਦੇ ਵਿੱਚ ਫੌਜੀ ਲੈ ਜਾਣ ਦਾ ਕੰਮ ਕਰਿਆ ਕਰਾਂਗੇ ਆਪਾਂ।
ਢੋਆ ਢੋਆ ਇੱਧਰ ਉੱਧਰ। ਤੂੰ ਗੱਡੀ ਦੱਸ ਕਿਹੜੀ ਚਾਹੀਦੀ ਆ? ਲਾਲ ਦੇਖ, ਜਿੱਦਾਂ ਸ਼ੋਰੂਮ ਚੋਂ ਆਈਆਂ ਹੁੰਦੀਆਂ।
ਜਿਹੋ ਜਿਹਾ ਟਰੰਪ ਦਾ ਹਾਲ ਹੈ, ਇਸ ਲਈ ਤਾਂ US ਆਰਮੀ ਵਾਲੇ ਹੀ ਚਾਹੀਦੇ ਆ।
ਦੇਖ ਤਾਂ ਸਹੀ ਕਿੰਨੀਆਂ ਰੱਖੀਆਂ ਆ ਬਾਬਾ। ਆਹ ਸੋਹਣੀ ਰੰਗ
ਲੈ ਬਾਈ, ਆਪਣੀ ਫੇਵਰਟ ਵੀ ਆ
ਸੀ ਭਰਾਵਾ। ਇਹ ਉਹ ਆ ਜਿਹੜੀ ਇੰਡੀਆ ਸੁਜ਼ੂਕੀ ਮਰੂਕੀ ਉਹ ਆਈ ਨਹੀਂ ਉਹਨਾਂ ਦੀ, ਕਿਹੜੀ ਆ ਉਹ?
ਸੁਜ਼ੂਕੀ। ਸੁਜ਼ੂਕੀ
ਓਏ ਅੱਜ ਜਿੰਮੀ ਇਹ ਇੰਡੀਆ।
ਸੇਵਾ।
ਆਹ ਟਰੱਕ ਸਟਾਪ ਆ, ਇਹ ਵਰਲਡ ਲਾਰਜੈਸਟ ਟਰੱਕ ਸਟਾਪ ਆ। ਉਹ ਟਰੱਕ ਖੜੇ ਆ ਜਿਹੜੇ ਸਾਹਮਣੇ ਬਾਬੇ ਹੋ ਨਾ ਇੱਧਰ I-80 ਓਵਾ ਦੇ ਵਿੱਚ ਆ ਇਹ। ਆਪਾਂ ਇਹਦੇ ਦੂਜੇ ਸਾਈਡ ਰੁਕੇ ਸੀਗੇ ਬਾਈ। ਇੱਥੇ ਘੱਟੋ ਘੱਟ ਵੀ 1000 ਪਲੱਸ 1100 ਟਰੱਕਾਂ ਦੀ ਪਾਰਕਿੰਗ ਆ। ਲਾਈਕ 1100 ਟਰੱਕ ਇੱਥੇ ਪਾਰਕ ਲੱਗ ਜਾਂਦਾ ਈਜ਼ੀ, ਜਿਹੜਾ ਕਹਿੰਦੇ ਆ ਈਜ਼ੀ। ਤੇ ਤੁਸੀਂ ਇਹ ਦੇਖ ਲਿਓ, ਉਹ ਕਰਦਾ ਸ਼ੁਰੂ ਹੋਇਆ ਪਾਰਕਿੰਗ ਇੱਥੇ ਪਿੱਛੇ ਤੱਕ, ਇਹਦੇ ਬੈਕ ਤੱਕ ਆ ਜਾਂਦੀ ਆ। ਤੇ ਲਾਈਕ ਕਾਫੀ ਵੱਡਾ ਇਹ ਟਰੱਕ ਸਟਾਪ ਆ ਇਹ। ਇੱਥੇ ਸਾਰਾ ਕੁਝ ਵਿੱਚ ਹੀ ਆ ਇੱਥੇ। ਲਾਈਕ ਇੱਥੇ ਟਾਇਰ ਟੂਰ ਚੇਂਜ ਵਾਲੇ ਮੋਸਟਲੀ ਹੁੰਦੇ ਆ, ਪਰ ਇਹਦੇ ਇਨਸਾਈਡ ਵੀ ਜਿਹੜਾ ਆ ਸਟੋਰ ਵੀ ਆ, ਉੱਥੇ ਵੀ ਬਾਈ ਇੰਨਾ ਕੁਛ ਆ ਨਾ, ਤੁਸੀਂ ਗੱਲ ਛੱਡ ਦਿਓ। ਲਓ ਵੀ ਮਿੱਤਰੋ, ਆਪਾਂ ਟਰੱਕ ਸਟਾਪ ਤੋਂ ਤੁਰ ਪਏ ਸੀ। ਰਾਤੀ ਵਿਸਕਾਂਸਨ ਪਹੁੰਚ ਗਏ ਸੀਗੇ ਇੱਥੇ, ਤਾਂ ਆ ਕੇ ਟਰੱਕ ਸਟਾਪ ਤੇ ਰੁਕ ਗਏ ਸੀਗੇ। ਇਹਨਾਂ ਦੇ ਜਿੱਥੇ ਲਾਉਣਾ, ਇਹਨਾਂ ਦਾ ਹਿਸਾਬ ਕਿਤਾਬ ਵੱਖਰਾ ਹੀ ਆ। ਜਿੱਦਾਂ ਵੱਖਰਾ ਇਦਾਂ, ਪਹਿਲਾਂ ਤਾਂ ਡਰਾਈਵਰ ਲੋਡ ਜਦੋਂ ਚੱਕ ਲਿਆ ਆਪਣਾ, ETA ਦੱਸ ਕੇ ਅਪਾਇੰਟਮੈਂਟ ਬਣਾਵੇ। ਪਿਛਲੀ ਵਾਰੀ ਲੋਡ ਲਾਇਆ ਸੀ ਮੈਂ ਇੱਥੇ, ਮੈਂ ਅਪਾਇੰਟਮੈਂਟ ਨਹੀਂ ਬਣਾਈ, ਮੈਂ 2 ਦਿਨ ਬੈਠਾ ਰਿਹਾ। ਮੈਂ ਸਗੋਂ ਚਲਾ ਕੇ ਵੀ ਖਿੱਚ ਕੇ ਆਇਆ, ਉਹ ਕਹਿੰਦੇ ਤੈਂ ਤਾਂ ਫੋਨ ਹੀ ਨਹੀਂ ਕੀਤਾ। ਪਹਿਲਾਂ ਡਰਾਈਵਰ ਅਪਾਇੰਟਮੈਂਟ ਬਣਾਉਂਦਾ ਤੇ ਫੇਰ ਇੱਥੇ ਟਰੱਕ ਸਟਾਪ ਆ 3 ਕੁ ਮੀਲਾਂ ਤੇ, ਉੱਥੋਂ ਇਹਨਾਂ ਨੂੰ ਫੋਨ ਕਰਨਾ ਪੈਂਦਾ।
ਉੱਥੋਂ ਫੋਨ ਕਰਕੇ ਫਿਰ ਇਹਨਾਂ ਨੂੰ ਦੱਸਣਾ ਪੈਂਦਾ ਮੈਂ ਆਉਣ ਲੱਗਾ, ਜਿੱਦਾਂ ਇੱਥੇ ਆਏ ਆ। ਫੇਰ ਨਹੀਂ ਜਿੱਦਾਂ ਜਿੱਦਾਂ ਵਾਰੀ ਸਿਰ ਅਸੀਂ ਟਰੱਕ ਸੱਦਣੇ ਆ, ਉਸ ਹਿਸਾਬ ਨਾਲ ਇਹਨੀ ਡਾਇਰੈਕਸ਼ਨ ਭੇਜਣੀ ਆ ਵੀ ਜਿਹਨੂੰ ਡਾਇਰੈਕਸ਼ਨ ਆ ਗਈ ਉਹ ਹੀ ਆ ਸਕਦਾ, ਉੱਦਾਂ ਨਹੀਂ ਆ ਸਕਦਾ। ਤੇ ਚਲੋ ਆਪਾਂ ਲੱਕੀ ਰਹਿ ਗਿਆ ਭਰਾਵਾ, ਅੱਜ ਆਪਣੀ ਪਹਿਲੇ ਨੰਬਰ 'ਤੇ ਵਾਰੀ ਸੀਗੀ ਤੇ ਆਪਾਂ 6:30 ਨਹੀਂ ਫੋਨ ਚੱਕਿਆ, ਮੈਂ ਫੋਨ ਕਰੀ ਜਾਂਦਾ ਸੀ 6 ਵਜੇ ਦਾ, 6:30 ਫੋਨ ਚੱਕਿਆ ਤਾਂ ਨਾਲੇ ਕਹਿੰਦੇ ਆ ਜਾ ਚੱਲ, ਡਾਇਰੈਕਸ਼ਨ ਭੇਜਤੀ ਹੈ ਨਾ। ਹੁਣ ਆਹ ਘਰਾਂ ਜਿਹਿਆਂ ਦੇ ਵਿੱਚ ਜਾ ਕੇ ਆ ਇਹ, ਤੇ ਚੱਲਦੇ ਆ ਉੱਥੇ ਜਾ ਕੇ ਲਾਹੁੰਦੇ ਆ, ਲਾਹ ਕੇ ਤਾਂ ਫਿਰ ਲੋਡ ਬੁੱਕ ਕਰਦੇ ਆ। ਉਹ ਤਾਂ ਆਰਮੀ ਦਾ ਬੇਸ ਵਾਂਗੂ ਹੀ ਆ, ਜਿੱਦਾਂ ਰਿਪੇਅਰ ਸ਼ਾਪ ਹੈ ਆਰਮੀ ਦੀ, ਇੱਥੇ ਤਾਂ ਨਹੀਂ ਵੀਡੀਓ ਵੂਡੀਓ ਬਣਾਉਣ ਦੇਣੀ ਉਹਨੀ। ਚਲੋ ਡਾਇਰੈਕਸ਼ਨ ਫੋਲੋ ਕਰ ਲਈਏ। ਘਰ ਦੇਖ ਲਓ ਕਿੰਨੇ ਸੋਹਣੇ ਆ ਇੱਥੇ, ਨਾਲੇ ਹੀ ਖੇਤ ਆ ਵਿੱਚੇ ਵਿੱਚੇ, ਆਹ ਜਿੱਦਾਂ ਘਰ ਆ ਕਿਸੇ ਦੇ ਵਿਰਲੇ ਵਿਰਲੇ ਜਿਹੇ, ਖੁੱਲੇ ਖੁੱਲੇ ਜਿਹੇ। ਚੈਕਿੰਗ ਆਪਾਂ ਬਾਬੇ ਕਰਾ ਲਿਆ ਸੀ ਤੇ ਆ ਸਾਰੇ ਇਹਨਾਂ ਦੇ ਪੁਰਾਣੇ ਟਰੱਕ ਖੜੇ ਆ ਮਿਲਟਰੀ ਦੇ ਇੱਥੇ। ਸੋ ਇਹਨੀ ਇੱਥੇ ਰਿਪੇਅਰ ਕਰਨੇ ਆ, ਇਹ ਰਿਪੇਅਰ ਕਰਕੇ ਤੇ ਨਵੇਂ ਬਣਾ ਬਣਾ ਕੱਢਣੇ ਹੁਣ। ਤੇ ਸਾਰੇ ਉਧਰੋਂ ਆਇਓ ਉਧਰੋਂ ਹੀ ਆ ਇਹ, ਜਿੱਦਾਂ California ਚੋਂ, ਬਾਕੀ ਜਿੱਦਾਂ ਕਿਤੇ ਕਿਤੇ ਵੀ ਜਿੱਦਾਂ ਆਪਣੇ ਜਿਹੜਾ ਇਹਨਾਂ ਦਾ ਮਿਲਟਰੀ ਬੇਸ ਹੋਊਗਾ ਉੱਥੋਂ ਆਇਓ ਆ। ਇਹ ਕਹਿੰਦੇ ਵੀ ਇਹਨਾਂ ਚੋਂ ਅਸੀਂ ਥੋੜੇ ਥੋੜੇ ਪਾਰਟ ਬਦਲ ਲੈ ਜਿੱਦਾਂ ਵਰਤ ਲੈਣੇ ਆ, ਜਿੱਦਾਂ ਕੈਬਨ ਨੂੰ ਕੁਛ ਨਹੀਂ ਹੋਇਆ, ਜੇ ਟਰਾਂਸਮਿਸ਼ਨ ਗੁੱਡ ਆ ਉਹ ਵਰਤ ਲੈਣਾ, ਡਿਫਰੈਂਸ਼ੀਅਲ ਗੁੱਡ ਆ ਉਹ ਵਰਤ ਲੈਣਾ, ਜਿੱਦਾਂ ਇੰਜਣ ਨਵਾਂ ਰੱਖ ਦੇਣਾ ਹਨਾ। ਸੋ ਜਿਹੜੇ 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 ਵੀ ਪਾਰਟ ਵਰਤਣ ਵਾਲੇ ਆ ਉਹ ਵਰਤ ਲੈਣੇ ਆ ਤੇ ਬਾਕੀ ਸਾਰੇ ਇੱਦਾਂ ਹੀ ਰਹਿਣ ਦੇਣੇ ਆ ਤੇ ਬਾਕੀ ਡਿਸਟਰੋਏ ਕਰ ਦੇਣੇ ਆ। ਤੇ ਇਹਨੂੰ ਰੀਬਿਲਟ ਕਰਕੇ ਨਵਾਂ ਬਣਾ ਕੇ ਲਾਈਕ ਇੱਦਾਂ ਨਵਾਂ ਬਣਾ ਦੇਣਾ ਕਿ ਹਾਂ ਬਈ ਇਹ ਬ੍ਰੈਂਡ ਨਿਊ ਆ। ਚਲੋ ਕਰਾਈਏ ਚੈਕਿੰਗ ਜਾ ਕੇ ਤੇ ਫਿਰ ਆਪਾਂ ਲਾਹ ਕੇ ਚੱਲੀਏ ਚੱਕਣ ਅਗਲਾ ਲੋਡ। ਉਹ ਚੋਬਰ ਇੱਕ ਪਹਿਲਾਂ ਵੀ ਆਇਆ ਮੇਰੇ ਤੋਂ, ਮੈਂ 6 ਵਜੇ ਦਾ ਕਾਲਾਂ ਕਰਦਾ ਬਾਈ, ਇਹ ਕਰਦਾ ਕਰਦਾ ਹੋਊਗਾ, ਜਨਤਾ ਪਰੇ ਤੋਂ ਪਰੇ ਆ। ਓਏ ਮਿੱਤਰੋ, ਆਪਾਂ ਲੋਡ ਲਾਹ ਕੇ ਤਾਂ ਤੁਰ ਪਏ ਸੀ ਟਰੱਕ ਸਟਾਪ ਵੱਲ ਨੂੰ ਤੇ ਜਾ ਕੇ ਲੱਭਦੇ ਆ ਲੋਡ ਹੋਰ ਕੋਈ, ਫੇਰ ਦੇਖਦੇ ਆ ਕੀ ਬਣਦਾ। ਜੋਰਾ ਵੀ ਖਾਲੀ ਹੋ ਗਿਆ ਉੱਧਰ, ਉਹਲੇ ਵੀ ਲੱਭਣਾ ਆ, ਲੱਭ ਕੇ ਲੋਡ ਵਿੱਚ ਚੱਕਣ ਚੱਲਦੇ ਆ। ਇੱਧਰ ਕੋਈ ਦਾਲਾਂ ਦੂਲਾਂ ਬੀਜੀਆਂ, ਚੋਬਰ ਮੋਟਰਸਾਈਕਲ ਲਈ ਫਿਰਦਾ। ਇੱਥੋਂ ਮਾਰ ਕੇ ਰਾਈਟ ਤੇ ਮੂਹਰੇ 41 ਟੱਪ ਕੇ ਤਾਂ ਪਰਲੇ ਪਾਸੇ ਟਰੱਕ ਸਟਾਪ ਆ ਤੇ ਉੱਥੇ ਆਪਾਂ ਆ ਕੇ ਪਹਿਲਾਂ ਰੁਕੇ ਹੋ ਸੀਗੇ ਜਦੋਂ ਆਏ ਸੀਗੇ, ਉੱਥੇ ਹੁਣ ਜਾ ਕੇ ਰੁਕ ਜਾਣਾ ਤੇ ਮੁੜ ਕੇ ਜਦ ਲੋਡ ਲੱਭ ਗਿਆ ਤੇ ਫੇਰ ਉੱਧਰ ਨੂੰ ਨਿਕਲ ਜਾਵਾਂਗੇ ਜਿੱਧਰੋਂ ਚੱਕਣਾ ਹੋਇਆ। ਇੱਥੋਂ ਲਾਗਿਓਂ ਮਿਲ ਜਾਣਾ ਕਿਉਂਕਿ ਏਰੀਆ ਇਹ ਬਿਜ਼ੀ ਆ, ਅੱਜ ਮੰਡੇ ਆ ਹਾਲੇ ਹਨਾ, ਤੇ ਜੇ ਮੰਡੇ ਮੁੰਡੇ ਨਾ ਹੋਵੇ ਫੇਰ ਕਈ ਵਾਰੀ ਔਖਾ ਹੋ ਜਾਂਦਾ, ਵੀਕਐਂਡ ਤੇ ਜਾਂ ਔਖਾ ਹੋ ਜਾਂਦਾ। ਤੇ ਨਹੀਂ ਤਾਂ ਅੱਜ ਨਾ ਮਿਲੂ, ਕੱਲ੍ਹ ਨੂੰ ਮਿਲ ਜਾਊ, ਮਿਲ ਹੀ ਜਾਊ, ਯਾਨੀ ਕਿ ਇੱਥੋਂ ਇੱਦਾਂ ਦਾ ਨਹੀਂ ਕੋਈ ਚੱਕਰ ਹੈਗਾ।
ਉੱਥੇ ਸੇਮ ਜਿਹੜਾ ਆਪਣਾ ਨਾਲ ਕੰਮ ਹੋਇਆ ਸੀ ਲਾਸਟ ਟਾਈਮ, ਮੈਂ ਜਿਹਦੇ ਕਰਕੇ 2 ਦਿਨ ਵੇਟ ਕਰਦਾ ਰਿਹਾ, ਉਹ ਸੇਮ ਕੰਮ ਇੱਕ ਹੋਰ ਨਾਲ ਵਿਚਾਰੇ ਨਾਲ ਹੋ ਗਿਆ। ਉਹਨੇ ਕਾਲ ਕੀਤੀ ਨਹੀਂ ਪਹਿਲਾਂ, ਤੇ ਕਾਲ ਕੀਤੀ ਨਹੀਂ ਤੇ ਇੱਥੇ ਆ ਗਿਆ। ਹੁਣ ਉਹਨੇ ਯੂ ਟਰਨ ਜਿੱਦਾਂ ਮਰਾ ਦੇਣਾ, ਯੂ ਟਰਨ ਮਾਰ ਕੇ ਉਹਨੂੰ ਬੈਕ ਟਰੱਕ ਸਟਾਪ ਤੇ ਆਉਣਾ ਪੈਣਾ। ਜਦੋਂ ਉਹ ਟਰੱਕ ਸਟਾਪ ਤੇ ਆ ਗਿਆ, ਫੇਰ ਕਾਲ ਕਰਕੇ ਬਣਾਉਣੀ ਪੈਣੀ ਆ ਅਪਾਇੰਟਮੈਂਟ। ਅਪਾਇੰਟਮੈਂਟ ਬਣਾ ਕੇ, ਅਪਾਇੰਟਮੈਂਟ ਕਾਹਦਾ, ਚੈਕਿੰਗ ਜਿਹਾ ਹੀ ਆ, ਕਾਲਿੰਗ ਪਹਿਲਾਂ ਆ ਵੀ ਹਾਂ ਵੀ ਅਸੀਂ ਅੱਜ ਆਉਣਾ ਆ। ਤੇ ਉਦੋਂ ਬਾਅਦ ਫੇਰ ਦੁਬਾਰਾ ਉਹਨੇ ਡਾਇਰੈਕਸ਼ਨ ਭੇਜਣੀ ਆ ਟੈਕਸਟ ਮੈਸੇਜ ਦੇ ਵਿੱਚ ਵੀ ਹਾਂ ਵੀ ਤੁਸੀਂ ਆ ਜਾਓ, ਹਨਾ। ਤੇ ਫੇਰ ਦੁਬਾਰਾ ਜਾਣਾ ਪੈਣਾ। ਜਾਣੀ ਕਿ ਇਹ ਹਾਲਾ ਕਸੂਤ ਜਿਹਾ ਹੀ ਆ ਕੰਮ। ਇਹ ਕੰਮ ਤਾਂ ਬਰੋਕਰ ਦੇ ਆ, ਪਰ ਸਾਲੇ ਅੱਜ ਕੱਲ੍ਹ ਕਿੱਥੇ ਕਰਦੇ ਆ, ਢੀਠ ਹੋਏ ਹੋ ਆ। ਤਾਂ ਕਰਕੇ ਫੇਰ ਬਹਿਣਾ ਤਾਂ ਡਰਾਈਵਰ ਨੂੰ ਪੈਂਦਾ ਜੇ ਕੋਈ ਚੱਕਰ ਪੈ ਜਾਵੇ। ਪਹੁੰਚ ਗਏ ਬਾਈ ਟਰੱਕ ਸਟਾਪ ਤੇ। ਲਾਈਟਾਂ ਲੂਟਾਂ 'ਚ ਟਾਈਮ ਲੱਗ ਜਾਂਦਾ ਇੱਕ ਗੇਅਰਾਂ ਵਾਲਾ ਟਰੱਕ ਕਰਕੇ। ਆਪਾਂ ਤਾਂ ਗੇਅਰ ਬਦਲਣੇ 'ਚ ਹੀ ਦਿਹਾੜੀ ਲੰਘ ਜਾਂਦੀ ਆ। ਮੈਨੂੰ ਲੱਗਦਾ ਸਾਰੀ ਦਿਹਾੜੀ 'ਚ 1000 ਕੁ ਵਾਰੀ ਤਾਂ ਬੰਦਾ ਗੇਅਰ ਪਾ ਹੀ ਦਿੰਦਾ ਹੋਣਾ। 1000 ਕੀ ਜ਼ਿਆਦਾ ਪੈ ਜਾਂਦੇ ਹੋਣੇ ਆ। ਜੇ ਟ੍ਰੈਫਿਕ ਲੱਗਾ ਹੋਵੇ ਫੇਰ ਤਾਂ ਬਾਹਲਾ ਔਖਾ ਯਾਰ। ਚੱਕਰ ਇਹ ਪੈ ਜਾਂਦਾ ਮੁੜ ਕੇ। ਪਹਿਲਾਂ ਆਟੋ ਟਰੱਕ ਸੀਗਾ, ਹੁਣ ਆਪਾਂ ਵੀ 20 ਕੁ ਦਿਨਾਂ ਤੇ ਉਹ ਪੁਰਾਣਾ ਹੀ ਟਰੱਕ ਸਟਾਰਟ ਕਰ ਲੈਣਾ ਆ, ਉਹਦੀ ਇੰਸ਼ੋਰੈਂਸ ਕਰਾ ਲੈਣੀ, ਆਪਣੀ ਇੰਸ਼ੋਰੈਂਸ ਰੀਨਿਊ ਆਈ ਆ। ਤੇ ਉਹ ਪੁਰਾਣੇ ਟਰੱਕ ਦੇ ਵਿੱਚ ਹੈ ਤਾਂ ਮੌਜ ਆ, ਹੈਗਾ ਉਹ ਆਟੋਮੈਟਿਕ ਆ, ਪਰ ਉਹ ਹੋਇਆ ਥੋੜ੍ਹਾ ਜਿੱਦਾਂ ਕਹਿ ਲਓ ਬੁੜਾ ਹੋਇਆ ਉਹ ਟਰੱਕ ਤੇ, ਪਰ ਕਮਸ ਦੀ ਮੋਟਰ ਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਏਡੀ। ਤੇ ਆਪਾਂ ਉਹ ਸਿੱਧਾ ਕਰ ਲੈਣਾ ਹੁਣ। ਟਾਇਰਡ ਹੋ ਗਏ ਯਾਰ ਗੇਅਰ ਪਾ ਪਾ ਕੇ, ਐਵੇਂ ਕਹੀਏ ਨਾ, ਹੁਣ ਔਖਾ ਲੱਗਦਾ ਥੋੜ੍ਹਾ ਚਿਰ, ਬੋਡੀ ਰੈਸਟ ਮੰਗਦੀ ਹੈ ਕਿ ਰੈਸਟ ਚਾਹੀਦੀ ਆ, ਤਾਂ ਕਰਕੇ ਆਪਾਂ ਉਹ ਆਟੋ ਸਟਾਰਟ ਕਰ ਲੈਣਾ। ਖੜਾ ਹੀ ਆ ਯਾਰਡ ਦੇ ਵਿੱਚ ਉੱਦਾਂ ਵੀ, ਆਪਾਂ ਕਿਹੜਾ ਉਹਨੂੰ ਵਰਤਦੇ ਆ। ਹੈਗਾ ਉਹ ਪੇਡ ਆਫ ਆ, ਕੋਈ ਚੱਕਰ ਵੱਕਰ ਵਾਲੀ ਗੱਲ ਨਹੀਂ ਹੈਗੀ। ਜਿੱਦਣ ਘਰੇ ਗਏ ਤਾਂ ਆਪਾਂ ਉਹਦੇ ਦੋ ਤਿੰਨ ਕੁ ਕੰਮ ਕਰਨੇ ਵਾਲੇ ਆ, ਜਿੱਦਾਂ ਖੜੇ ਖੜੇ ਤੇ ਉਹਦੇ ਗੈਸਕਟ ਜਿਹਾ ਲੀਕ ਹੋ ਗਏ ਆ ਟੋਆਈ ਹੋ ਕੇ, ਤੇ ਉਹ ਆਪਾਂ ਬਦਲ ਦੇਣੇ ਆ। ਬਦਲ ਕੇ ਤਾਂ ਮੁੜ ਕੇ ਓਕੇ ਦੀ ਰਿਪੋਰਟ ਆ। ਤਾਂ ਮਿੱਤਰੋ, ਆਪਾਂ ਉਸੇ ਟਰੱਕ ਸਟਾਪ ਤੇ ਫੇਰ ਆ ਗਏ ਆ ਜਿੱਥੋਂ ਆਪਾਂ ਗਏ ਸੀਗੇ, ਤੇ ਇੱਥੇ ਆਪਾਂ ਲਾ ਦੇਣਾ ਪਾਰਕ। ਹੁਣ ਪਾਰਕ ਲਾ ਕੇ ਤਾਂ ਫੇਰ ਲੱਭਦੇ ਆ ਲੋਡ ਤਸੱਲੀ ਜਿਹੀ ਨਾਲ, ਕੌਫੀ ਕੂਫੀ ਪੀ ਕੇ ਹਨਾ, ਲੋਡ ਲੂਡ ਲੱਭ ਕੇ ਤਾਂ ਫੇਰ ਤੁਰਾਂਗੇ। ਇਹਦੇ ਵੜਦੇ ਸਾਰੇ ਬਾਬਾ ਇੱਕ ਟੋਆ ਆ, ਇੰਨਾ ਡੂੰਘਾ ਆ ਨਾ, ਤੂੰ ਗੱਲ ਛੱਡ ਦੇ। ਇੱਥੇ ਰਾਤੀ ਇਹਦੇ ਵਿੱਚ ਆਹ ਵਾਲਾ ਟੋਆ, ਰਾਤੀ ਇਹ 'ਚ ਟਾਇਰ ਪੈ ਗਿਆ। ਝਟਕਾ ਇੰਨੀ ਜ਼ੋਰ ਨਾਲ ਲੱਗਾ, ਮੈਂ ਕਿਹਾ ਮਿੱਤਰੋ ਅੱਜ ਗਏ, ਔਰ ਬਾਅਦ ਚ ਗਏ।
ਹੋਰ ਕੋਈ ਚੋਬਰ ਹੈਗਾ ਹਾਲੇ ਰੁਕਿਆ ਕਿ ਨਹੀਂ, ਮੈਨੂੰ ਲੱਗਦਾ ਨਹੀਂ, ਬਾਕੀ ਚਲੇ ਗਏ। ਇੱਕ ਵੋਲਵੋ ਵਾਲੇ ਨੂੰ ਨਹੀਂ ਯੂ ਟਰਨ ਮਰਾਇਆ ਸੀ, ਮੇਬੀ ਉਹ ਖੜਾ ਹੋਵੇ, ਸ਼ਾਇਦ ਉਹਦੀ ਬਣ ਗਈ ਹੋਵੇ ਅਪਾਰਟਮੈਂਟ ਜਾਂ ਉਹਨੇ ਕਿਤੇ ਹੋਰ ਪਾਸੇ ਨਾ ਲਾਉਣਾ ਹੋਵੇ। ਪਰ ਇਹ ਬਹੁਤ ਹਰਾਮੀ ਆ ਇਹ। ਪਿਛਲੀ ਵਾਰੀ ਮੈਂ ਚਲਾ ਕੇ ਵੀ ਜ਼ਿਆਦਾ ਆਇਆ, ਸੁੱਤਾ ਸਾਤਾ ਵੀ ਨਹੀਂ, ਮੈਂ ਬਹੁਤ ਕਿਹਾ, ਮੈਂ ਯਾਰ ਲਾ ਲਓ, ਨਹੀਂ 5 ਟਰੱਕੇ ਅਸੀਂ ਡੇ ਦੇ ਲਾਉਣੇ ਆ, 6 ਟਰੱਕੇ ਡੇ ਦੇ ਲਾਉਣੇ ਆ, ਏਦੇ ਕਰਦੇ ਕਰਦੇ ਨਹੀਂ ਦਿਨ ਲੰਘਾਤਾ। ਚਲੋ ਵੀਰਿਓ ਆਪਾਂ ਲਾ ਲਈਏ ਬੈਕ ਟਰੱਕ ਆਪਣਾ ਤੇ ਲਾ ਕੇ ਤਾਂ ਮੁੜ ਕੇ ਲੋਡ ਦੁਆਲੇ ਹੋ ਜਾਈਏ। ਲੋਡ ਲੱਭੀਏ ਤਾਂ ਫੇਰ ਹੀ ਗੱਲ ਬਣਨੀ ਆ। ਹਾਲੇ ਉੱਦਾਂ ਘੰਟਾ ਹੀ ਹੋਇਆ ਮਾਰਕੀਟ ਖੁੱਲੀ ਨੂੰ, 5 ਕੁ ਵਜੇ ਮਾਰਕੀਟ ਖੁੱਲਦੀ ਹੁੰਦੀ ਆ ਈਸਟਰਨ ਟਾਈਮ ਦੇ ਹਿਸਾਬ ਨਾਲ, ਤਾਂ ਹਾਲੇ 6 ਕੁ ਆਈ ਮੀਨ 6 6:30 ਹੋਏ ਆ। ਸੌਰੀ, ਈਸਟਰਨ ਟਾਈਮ ਦੇ ਹਿਸਾਬ ਨਾਲ 8 ਵਜੇ ਮਾਰਕੀਟ ਖੁੱਲਦੀ ਆ, California ਦੇ ਹਿਸਾਬ ਨਾਲ 5 ਵਜੇ। ਤਾਂ ਹਾਲੇ ਘੰਟਾ ਕੁ ਹੀ ਹੋਇਆ ਖੁੱਲੀ ਨੂੰ ਮਾਰਕੀਟ। ਮਿਲ ਜਾਣਾ ਇੱਥੋਂ ਕੋਈ ਨਾ ਕੋਈ, ਜਦ ਤੇ ਆਪਾਂ ਟ੍ਰੇਲਰ ਬੈਕ ਲਾਉਣਾ। ਉਹਦੇ ਉਹ ਵੀ ਚੱਲਾ ਚੋਬਰ ਲੈ ਕੇ, ਤੇ ਸੇਮ ਥਾਂ ਤੋਂ ਲੈ ਕੇ ਆਇਆ ਹੁਣ, ਉਹ ਵੀ ਪਹੁੰਚਾ ਅੱਜ ਆ ਉਹ। ਆਪਾਂ ਲਾਏ ਆ। ਮੈਨੂੰ ਇਹਨਾਂ ਦਾ ਪਤਾ ਸੀ ਇਹ ਸਾਲਾ ਪੰਗਾ ਪਾਉਂਦੇ ਆ ਇਹ, ਤਾਂ ਕਰਕੇ ਆਪਾਂ ਡਨ ਕਰ ਲਿਆ, ਨਹੀਂ ਤਾਂ ਚੱਕਰ ਆਪਣਾ ਵੀ ਉਹੀ ਚੱਲਣਾ। ਲੋਡ ਬਾਬੇ ਆਪਾਂ ਨੂੰ ਮਿਲ ਗਿਆ ਤੇ ਲੋਡ ਆਪਾਂ ਇੱਥੋਂ ਚੱਕਣਾ ਵਿਸਕਾਂਸਨ ਦੇ ਵਿੱਚੋਂ ਹੀ ਆ, ਲੈ ਕੇ California ਨੂੰ ਹੀ ਜਾਣਾ। ਜਿੱਥੋਂ ਆਪਾਂ ਪਿਛਲਾ ਲੋਡ ਚੱਕ ਕੇ ਲਿਆਏ ਸੀ ਨਾ ਮਿਲਟਰੀ ਬੇਸ ਚੋਂ, ਉੱਥੇ ਇਹ ਲਾਉਣਾ ਆ ਸੇਮ ਮਿਲਟਰੀ ਬੇਸ ਤੇ। ਤੇ ਚੱਕਣ ਪਹੁੰਚ ਚੱਲੇ ਆ, ਬਸ ਰਹਿ ਗਈਆਂ 10 ਕੁ ਮੀਲਾਂ। 90 ਦੇ ਨਜ਼ਾਰੇ ਦੇਖੋ, ਸ਼ਾਹੀ ਰੂਟ ਆ 90 ਵੀ। ਹਾਂ ਵੀ ਵਿਸਕਾਂਸਨ ਦੇ ਵਿੱਚ ਆ। ਮੱਕੀ ਲਾਈ ਹੋਈ ਇੱਧਰ ਚੋਬਰਾਂ ਨੇ, ਇੱਥੇ ਮੱਕੀ ਬਹੁਤ ਹੁੰਦੀ ਵਿਸਕਾਂਸਨ ਦੇ ਵਿੱਚ ਮੱਕੀ, ਆਇਓਵਾ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ, ਨਬਰਾਸਕਾ ਇਹ ਮੱਕੀ ਦਾ ਗੜ੍ਹ ਆ, ਇਲਾਨੋਏ ਹੋ ਗਿਆ, ਵਾਧੂ ਮੱਕੀ ਹੁੰਦੀ ਜਿੱਦਾਂ ਇੱਥੇ ਸਾਰੇ ਪਾਸੇ ਇੱਧਰੋਂ ਹੀ ਜਾਂਦੀ ਆ ਵੀ ਹਾਂ ਵੀ California ਤੱਕ ਵੀ। ਆਪਾਂ ਪਹੁੰਚ ਜਾਣਾ ਹੋਰ 10 ਮਿੰਟਾਂ ਦੇ ਵਿੱਚ। ਤੇ ਫੇਰ ਵੀਡੀਓ ਨਹੀਂ ਆਪਾਂ ਨੂੰ ਅੰਦਰ ਬਣਾਉਣ ਨਹੀਂ ਦੇਣੀ, ਕਿਉਂਕਿ ਮਿਲਟਰੀ ਬੇਸ ਦੇ ਵਿੱਚ ਉਹ ਵੀਡੀਓ ਨਹੀਂ ਬਣਾਉਣ ਦਿੰਦੇ, ਅਗਲੇ ਕਹਿੰਦੇ ਜੀ ਸਾਡੀ ਪ੍ਰਾਈਵੇਸੀ ਆ। ਤਾਂ ਕਰਕੇ ਬਾਈ ਜੀ ਹੁਣ ਨਾ ਤੁਹਾਨੂੰ ਲੋਡ ਚੱਕ ਹੁੰਦਾ ਦਿਖਾ ਲਾਉਣਾ ਤੇ ਨਾ ਲਹਿੰਦਾ ਦਿਖਾ ਲਾਉਣਾ, ਬਸ ਚੱਕਿਆ ਬਾਹਰ ਆ ਕੇ ਦਿਖਾ ਦਿਆਂਗੇ।
ਤਾਂ ਜ਼ਿਆਦਾ ਆਪਾਂ ਹੁਣ ਰੋਡ ਦੀ ਵੀਡੀਓ ਬਣਾਈ ਆ ਵੀ ਕਿੱਧਰ ਕਿੱਧਰ ਘੁੰਮਦੇ, ਰਸ਼ ਪਿਆ ਆ ਪੂਰਾ, ਐਨ ਨਜ਼ਾਰੇ ਵੱਜੇ ਪਏ ਆ। ਜਦੋਂ ਇੱਦਾਂ ਕੋਈ ਹੈ ਨਾ ਰੋਡ ਤੇ ਐਂਟਰ ਹੁੰਦਾ, ਜਿੱਦਾਂ ਹੁਣ ਉਹ ਟਰੱਕ ਐਂਟਰ ਹੋਇਆ ਰੋਡ ਤੇ, ਆਪਾਂ ਨੂੰ ਲੇਨ ਇੱਧਰ ਚੇਂਜ ਕਰਨੀ ਪੈਣੀ, ਉਹਨੂੰ ਥਾਂ ਦੇਣਾ ਪੈਣਾ ਜੇ ਆਪਣੇ ਕੋਲ ਥਾਂ ਹੈਗਾ। ਜੇ ਮਗਰ ਕੋਈ ਆਪਣੀ ਲੇਨ ਦੇ ਵਿੱਚ ਲੈਫਟ ਲੇਨ 'ਚ ਕੋਈ ਆਉਂਦਾ ਆ, ਫੇਰ ਕੋਈ ਚੱਕਰ ਨਹੀਂ, ਫੇਰ ਜਾਂ ਤੁਸੀਂ ਹੌਲੀ ਕਰ ਲਓ ਜੇ ਤੁਹਾਨੂੰ ਲੱਗਦਾ ਆ ਵੀ ਹਾਂ ਵੀ ਤੁਸੀਂ ਪਾਸ ਕਰ ਜਾਣਾ ਆ ਉਹਨੂੰ, ਤੇ ਫੇਰ ਪਾਸ ਕਰ ਦਿਓ। ਜੇ ਨਾ ਰਸ਼ ਹੋਵੇ ਫੇਰ ਅਗਲਾ ਵੀ ਉੱਦਾਂ ਹੌਲੀ ਕਰ ਲੈਂਦਾ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਨਾਲ ਸਾਈਡ ਤੇ ਇੱਧਰਲੀ ਲੇਨ ਦੇ ਵਿੱਚ ਗੱਡੀਆਂ ਗੁੱਡੀਆਂ ਜੋ ਵੀ ਆ। ਰੂਟ ਵਾਲੇ ਨਜ਼ਾਰੇ ਵੱਜੇ ਪਏ ਆ ਤਦ ਕਿਉਂ ਮੰਨਦੇ ਕਿ ਨਹੀਂ ਵੇ? I-90 ਨੂੰ ਅਮਰੀਕਾ ਦਾ ਸਾਰਿਆਂ ਤੋਂ ਵੱਡਾ ਰੂਟ ਆ। ਕਹਿੰਦੇ ਯਾਰ 3400-3500 ਮਾਈਲ ਆ। ਸੋ ਨੀਅਰ ਅਬਾਊਟ ਕਹਿ ਲਓ ਤੁਸੀਂ 5000 ਕਿਲੋਮੀਟਰ ਦਾ ਇਹ ਰੋਡ ਆ। ਇਹ ਸਾਰਿਆਂ ਤੋਂ ਵੱਡਾ ਅਮਰੀਕਾ ਦਾ ਰੋਡ ਆ ਇਹ I-90। Seattle ਤੋਂ ਹੁੰਦਾ ਸ਼ੁਰੂ ਤੇ ਜਾਂਦਾ ਹੈਗਾ ਬੋਸਟਨ ਦੇ ਵਿੱਚ, ਆਹੋ I think Boston ਤੱਕ ਜਾਂਦਾ। ਬੋਸਟਨ ਤੋਂ ਬਾਅਦ ਮੈਸੇਚੂਸਟ ਦੇ ਵਿੱਚ, ਉਦੋਂ ਬਾਅਦ ਇਹਦਾ 95 ਬਣ ਜਾਂਦਾ। ਤੇ ਆਪਾਂ ਐਗਜ਼ਿਟ ਕੱਢਣਾ 55, 55 ਐਗਜ਼ਿਟ ਕੱਢ ਕੇ ਤਾਂ ਨਾਲੇ ਹੀ ਆਪਣੀ ਲੋਕੇਸ਼ਨ ਹੈ, ਲਾਈਕ ਨਾਲੇ ਹੀ। ਆ ਜਿਹੜਾ ਆਪਾਂ ਨੂੰ ਟਰੱਕ ਪਾਸ ਕਰਨ ਲੱਗਾ, ਇਹ ਵਾਲਾ ਟਰੱਕ ਹੈਗਾ ਆ ਫਸਲਾਂ ਵਾਲਾ ਕਹਿ ਲਓ। ਇਹਦੇ ਵਿੱਚ ਮੱਕੀ ਲਿਆਉਂਦੇ ਆ, ਝੋਨਾ, ਕਣਕ, ਦਾਲਾਂ ਹਨਾ। ਇਹਦੇ ਥੱਲੜੇ ਪਾਸੇ ਜਿੱਦਾਂ ਗੇਟ ਜਿਹੇ ਵਾਂਗੂ ਲੱਗਿਆ ਆ, ਤਾਕੀ ਜਿਹੀ, ਇਹਨੀ ਇਹ ਇਦਾਂ ਹੀ ਜਾ ਕੇ ਜਿੱਥੇ ਇੱਦਾਂ ਪਾਰਕ ਕਰ ਦੇਣਾ, ਪਾਰਕ ਜਿੱਥੇ ਕਰਨਾ ਹਨਾ, ਉਹਦੇ ਥੱਲੇ ਜਾਲ ਬਣਾਇਆ ਹੁੰਦਾ, ਜਾਲ ਬਣਾਇਆ ਹੁੰਦਾ ਤੇ ਜਾਲ ਦੇ ਉੱਪਰ ਖੜਾ ਕਰ ਦੇਣਾ ਤੇ ਇਹਨੀ ਉਹ ਢੱਕਣ ਖੋਲ ਦੇਣਾ, ਉਹ ਸਿੱਧਾ ਥੱਲੇ ਇੱਦਾਂ ਗਰਾਊਂਡ ਦੇ ਵਿੱਚ ਚੱਲ ਜਾਣਾ, ਜੋ ਵੀ ਵਿੱਚ ਜਗਾੜਮੈਂਟ ਹੋਇਆ, ਜਿਹੜੀ ਵੀ ਫਸਲ ਲੱਦੀ ਹੋਆ। ਫਿਰ ਉਹ ਗਰਾਊਂਡ ਦੇ ਵਿੱਚੋਂ ਜਿੱਥੇ ਵੀ ਭੇਜਣੀ ਆ ਅਗਾਂਹ, ਜਿੱਦਾਂ ਵੀ ਆ ਨਾ ਵੀ ਸਿਸਟਮ, ਜਿੱਦਾਂ ਗੋਦਾਮ ਦੇ ਵਿੱਚ ਭੇਜਣੀ ਆ ਜਾਂ ਜੋ ਵੀ ਆ, ਜਾਂ ਸਟੋਰੇਜ ਕਰਨੀ ਜੋ ਵੀ, ਉਹ ਅੱਗੇ ਅੱਗੇ ਥੱਲਿਓਂ ਥੱਲੇ ਆਪੇ ਨਾ ਚੱਕ ਕੇ ਅੱਗੇ ਉਹਨੇ ਲੈ ਜਾਣੀ ਆ।